ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Kheti Gyan ਚੈਨਲ ਤੇ। ਸੋ ਕਿਸਾਨ ਵੀਰੋ, ਝੋਨੇ ਦੀ ਫਸਲ ਤੇ ਹੁਣ ਅਜਿਹਾ ਸਮਾਂ ਚੱਲ ਰਿਹਾ ਹੈ ਕਿ ਇਸ ਤੇ ਖੁਰਾਕ ਵਾਲੀਆਂ ਸਪਰੇਆਂ ਦਾ ਵੀ ਸਮਾਂ ਚੱਲ ਰਿਹਾ, ਜਿਵੇਂ ਕਿ ਤੇਰਾਂ ਜ਼ੀਰੋ ਪੰਤਾਲੀ, ਜ਼ੀਰੋ ਬਵੰਜਾ ਚੌਂਤੀ, ਉੱਨੀ ਉੱਨੀ ਜਾਂ ਹੋਰ ਵੀ ਕੋਈ ਬੋਰਨ ਵਗੈਰਾ ਦਾ ਆਪਾਂ ਜਿਹੜਾ ਇਸ ਸਮੇਂ ਛਿੜਕਾਅ ਕਰ ਰਹੇ ਹਾਂ, ਕਿਉਂਕਿ ਝੋਨੇ ਜਾਂ ਤਾਂ ਗੋਭ 'ਤੇ ਨੇ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਗੋਭ 'ਤੇ ਆ ਜਾਣਗੇ, ਕੁਛ ਝੋਨੇ ਨਿਸਾਰਾ ਵੀ ਕਰ ਗਏ ਨੇ। ਸੋ ਇਹੀ ਸਮਾਂ ਹੁੰਦਾ ਹੈ ਜਿਹੜਾ ਉਹ ਉੱਲੀ ਨਾਸ਼ਕਾਂ ਦੇ ਛਿੜਕਾਅ ਲਈ ਵੀ ਢੁਕਵਾਂ ਹੁੰਦਾ ਹੈ। ਸੋ ਇਸੇ ਅਵਸਥਾ 'ਤੇ ਹੀ ਜਿਹੜਾ ਗੋਭ ਦੀ ਸੁੰਡੀ ਦੇ ਪੱਤੇ ਲਪੇਟ ਦਾ ਜਿਹੜਾ ਹੈ ਅਟੈਕ ਵੀ ਆਉਂਦਾ ਹੈ। ਸੋ ਕੀਟਨਾਸ਼ਕਾਂ ਦੇ ਛਿੜਕਾਅ ਲਈ ਵੀ ਇਹ ਸਮਾਂ ਢੁਕਵਾਂ ਹੈ। ਸੋ ਸਾਰੇ ਹੀ ਕਿਸਾਨ ਵੀਰਾਂ ਦੇ ਮਨ ਦੇ ਵਿੱਚ ਜਿਹੜਾ ਇਹ ਸਵਾਲ ਹੁੰਦਾ ਹੈ ਕਿ ਕੀ ਅਸੀਂ ਉੱਲੀ ਨਾਸ਼ਕ ਨਾਲ ਕੀਟਨਾਸ਼ਕ ਮਿਲਾ ਕੇ ਮਿਕਸ ਕਰਕੇ ਛਿੜਕਾਅ ਕਰ ਸਕਦੇ ਹਾਂ, ਜਾਂ ਅਸੀਂ ਖੁਰਾਕ ਵਾਲੀ ਸਪਰੇਅ ਜਿਵੇਂ ਕਿ ਤੇਰਾਂ ਜ਼ੀਰੋ ਪੰਤਾਲੀ ਜਾਂ ਕੋਈ ਵੀ ਐਨ ਪੀ ਕੇ ਸਪਰੇਅ ਦੇ ਨਾਲ ਉੱਲੀ ਨਾਸ਼ਕ ਜਾਂ ਕੀਟਨਾਸ਼ਕ ਮਿਲਾ ਕੇ ਸਪਰੇਅ ਕਰ ਸਕਦੇ ਹਾਂ। ਸੋ ਉਸ ਦੇ ਲਈ ਜਿਹੜਾ ਆਪਾਂ ਅੱਜ ਗੱਲਬਾਤ ਕਰਾਂਗੇ ਕਿ ਕਿਹੜੀਆਂ ਕਿਹੜੀਆਂ ਦਵਾਈਆਂ ਮਿਲਾਈਆਂ ਜਾ ਸਕਦੀਆਂ, ਕਿਹੜੀਆਂ ਨਹੀਂ ਮਿਲਾਈਆਂ ਜਾ ਸਕਦੀਆਂ। ਸੋ ਇਸ ਬਾਰੇ ਜੇਕਰ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਤਾਂ ਜੇਕਰ ਤੁਸੀਂ ਐਨ ਪੀ ਕੇ ਦੇ ਵਿੱਚ ਜਾਂ ਫਿਰ ਕੋਈ ਉੱਲੀ ਨਾਸ਼ਕ ਦੇ ਵਿੱਚ ਕੋਈ ਵੀ ਦਵਾਈ ਮਿਲਾਉਣੀ ਹੈ ਜਾਂ ਕੀਟਨਾਸ਼ਕ ਦੇ ਵਿੱਚ ਕੋਈ ਵੀ ਦਵਾਈ ਮਿਲਾਉਣੀ ਹੈ, ਸੋ ਕੋਸ਼ਿਸ਼ ਕੀਤੀ ਜਾਵੇ ਕਿ ਦੋ ਤੋਂ ਜ਼ਿਆਦਾ ਜਿਹੜੇ ਆ ਪ੍ਰੋਡਕਟ ਉਹ ਨਾ ਮਿਲਾਏ ਜਾਣ। ਮਤਲਬ ਇੱਕ ਹੀ ਸਪਰੇਅ ਦੇ ਵਿੱਚ ਆਪਾਂ ਕੀਟਨਾਸ਼ਕ, ਉੱਲੀ ਨਾਸ਼ਕ ਅਤੇ ਖੁਰਾਕ ਵਾਲੀ ਸਪਰੇਅ ਨਾ ਕਰੀਏ। ਦੋ ਤੱਕ ਠੀਕ ਹੈ, ਤੁਸੀਂ ਉੱਲੀ ਨਾਸ਼ਕ ਦੇ ਵਿੱਚ ਕੀਟਨਾਸ਼ਕ ਮਿਲਾ ਕੇ ਕਰ ਲਓ ਜਾਂ ਉੱਲੀ ਨਾਸ਼ਕ ਉੱਲੀ ਨਾਸ਼ਕ ਦੇ ਵਿੱਚ ਕੋਈ ਖੁਰਾਕ ਵਾਲੀ ਕਰ ਲਓ ਜਾਂ ਕੀਟਨਾਸ਼ਕ ਦੇ ਵਿੱਚ ਕੋਈ ਖੁਰਾਕ ਵਾਲੀ ਕਰ ਲਓ, ਕਿਉਂਕਿ ਜਦੋਂ ਦੋ ਤੋਂ ਜ਼ਿਆਦਾ ਮਿਕਸਚਰ ਬਣਦੇ ਆ ਤਾਂ ਫਿਰ ਆਪਣੀ ਫਸਲ ਦਾ ਨੁਕਸਾਨ, ਪੱਤਿਆਂ 'ਤੇ ਸਾੜਾ ਪੈਣਾ, ਇਸ ਤਰ੍ਹਾਂ ਦੇ ਜਿਹੜੇ ਲੱਛਣ ਆ ਉਹ ਵੇਖਣ ਨੂੰ ਮਿਲ ਸਕਦੇ ਆ। ਸੋ ਜਿਹੜਾ ਵੀ ਤੁਸੀਂ ਪ੍ਰੋਡਕਟ ਮਿਕਸ ਕਰਨਾ ਹੈ, ਮੰਨ ਲਓ ਤੁਸੀਂ ਕੋਈ ਵੀ fungicide ਸਪਰੇਅ ਕਰਨ ਜਾ ਰਹੇ ਹੋ, ਐਜ਼ੋਕਸੀਸਟ੍ਰੋਬਿਨ ਕਰਨ ਜਾ ਰਹੇ ਹੋ, ਟੈਬੂਕੋਨਾਜ਼ੋਲ ਕਰਨ ਜਾ ਰਹੇ ਹੋ, ਕੋਈ ਵੀ, ਸੋ ਤੁਸੀਂ ਗੂਗਲ 'ਤੇ ਜਾ ਕੇ ਜਿਹੜਾ ਹੈ ਸਰਚ ਕਰਨਾ ਉਹਦਾ ਟੈਕਨੀਕਲ ਨੇਮ। ਜੇ ਐਜ਼ੋਕਸੀਸਟ੍ਰੋਬਿਨ ਕਰਨ ਜਾ ਰਹੇ ਹੋ ਤਾਂ ਐਜ਼ੋਕਸੀਸਟ੍ਰੋਬਿਨ ਕੰਪੈਟੀਬਿਲਿਟੀ। ਸੋ ਉੱਥੇ ਤੁਹਾਨੂੰ ਇਹਦੀ ਕੰਪੈਟੀਬਿਲਿਟੀ ਦੀ ਜਿਹੜੀ ਆ ਮਿਲ ਜੂਗੀ ਕਿ ਕਿਹੜੇ ਕਿਹੜੇ ਚੀਜ਼ਾਂ ਨਾਲ ਕੰਪੈਟੀਬਲ ਹੈ, ਕਿਹੜੀ ਕਿਹੜੀ ਚੀਜ਼ਾਂ ਨਾਲ ਨਹੀਂ ਕੰਪੈਟੀਬਲ। ਇਸੇ ਤਰ੍ਹਾਂ ਕੋਈ ਵੀ ਕੀਟਨਾਸ਼ਕ ਵਰਤਣੀ ਹੈ ਤਾਂ ਉਸ ਦਾ ਵੀ ਤੁਸੀਂ ਜਾ ਕੇ ਸਰਚ ਕਰ ਸਕਦੇ ਹੋ, ਜਾਂ ਕੋਈ ਖੁਰਾਕ ਵਾਲੀ ਸਪਰੇਅ ਕਰਨੀ ਤਾਂ ਉਹਦਾ ਵੀ ਸਰਚ ਕਰ ਸਕਦੇ ਹੋ। ਜੇਕਰ ਤੁਹਾਨੂੰ ਉੱਥੋਂ ਜਾਣਕਾਰੀ ਨਹੀਂ ਮਿਲਦੀ ਤਾਂ ਤੁਸੀਂ ਸਿੰਪਲੀ ਕੀ ਕਰਨਾ ਹੈ, ਇੱਕ ਜਾਰ ਲੈ ਲੈਣਾ, ਇੱਕ ਲੀਟਰ ਜਾਂ ਦੋ ਲੀਟਰ ਦਾ ਜਾਰ ਲੈ ਲਓ, ਗਲਾਸ ਲੈ ਲਓ, ਕੁਛ ਵੀ ਲੈ ਲਓ। ਉਹਦੇ ਵਿੱਚ ਇੱਕ ਲੀਟਰ ਦੀ ਜਿਹੜੀ ਸਿਫਾਰਿਸ਼ ਮਾਤਰਾ ਹੈ ਦਵਾਈ ਦੀ, ਜਿਵੇਂ ਜਿਹੜੀਆਂ ਵੀ ਐਨ ਪੀ ਕੇ ਸਪਰੇਆਂ ਤਕਰੀਬਨ ਦਸ ਤੋਂ ਪੰਦਰਾਂ ਗ੍ਰਾਮ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ ਵਰਤੀਆਂ ਜਾਂਦੀਆਂ। ਸੋ ਦਸ ਗ੍ਰਾਮ ਜਾਂ ਪੰਦਰਾਂ ਗ੍ਰਾਮ ਤੁਸੀਂ ਐਨ ਪੀ ਕੇ ਲੈ ਲਓ, ਤੇਰਾਂ ਜ਼ੀਰੋ ਪੰਤਾਲੀ ਵਰਤਣਾ ਤੇਰਾਂ ਜ਼ੀਰੋ ਪੰਤਾਲੀ ਲੈ ਲਓ, ਜਾਂ ਤੁਸੀਂ ਕੋਈ ਹੋਰ ਵਰਤ ਰਹੇ ਹੋ ਤਾਂ ਉਹ ਲੈ ਲਓ। ਇਸ ਤੋਂ ਇਲਾਵਾ ਜਿਹੜੀ ਸਿਫਾਰਿਸ਼ ਮਾਤਰਾ ਹੈ ਪ੍ਰਤੀ ਲੀਟਰ ਪਾਣੀ ਦੀ, ਉਹ ਕੀਟਨਾਸ਼ਕ ਦੀ ਜਾਂ ਉੱਲੀਨਾਸ਼ਕ ਦੀ ਜਿਹੜੀ ਆ ਉਹ ਲੈ ਲਓ।
ਅਤੇ ਇਸ ਨੂੰ ਜਿਹੜਾ ਇੱਕ ਲੀਟਰ ਦੇ ਵਿੱਚ ਪਾਣੀ ਦੇ ਵਿੱਚ ਜਿਹੜਾ ਉਹ ਘੋਲ ਕੇ ਰੱਖੋ, ਕੁਛ ਸਮੇਂ ਲਈ ਰੱਖੋ, ਅੱਧਾ ਘੰਟਾ, ਘੰਟਾ ਤੱਕ, ਅਤੇ ਘੋਲ ਨੂੰ ਹਿਲਾ ਕੇ ਦੇਖੋ ਕਿ ਘੋਲ ਫਟਦਾ ਤਾਂ ਨਹੀਂ, ਕੋਈ ਕਿਸੇ ਤਰ੍ਹਾਂ ਦਾ ਘੋਲ ਗਰਮ ਤਾਂ ਨਹੀਂ ਹੁੰਦਾ। ਜੇਕਰ ਕਿਸੇ ਤਰ੍ਹਾਂ ਦੀ ਕੋਈ ਰਿਐਕਸ਼ਨ ਨਹੀਂ ਹੁੰਦੀ, ਘੋਲ ਜਿਹੜਾ ਉਹ ਨੋਰਮਲ ਰਹਿੰਦਾ, ਤਾਂ ਤੁਸੀਂ ਜਿਹੜਾ ਹੈ Jar test ਪਾਸ ਕਰਦਾ ਇਹ ਘੋਲ, ਤਾਂ ਇਹਦਾ ਜਿਹੜਾ ਛਿੜਕਾਅ ਉਹ ਫਸਲ 'ਤੇ ਕਰ ਸਕਦੇ ਹੋ। ਇਸ ਤੋਂ ਉਲਟ ਜੇਕਰ ਘੋਲ ਫਟਦਾ, ਗਰਮ ਹੁੰਦਾ ਜਾਂ ਕੁਛ ਵੀ ਜਿਹੜਾ ਉਹ ਅਬਨੋਰਮਲ ਚੀਜ਼ ਜਿਹੜੀ ਆਪਾਂ ਨੂੰ ਦਿਖਾਉਂਦਾ, ਤਾਂ ਇਸ ਤੋਂ ਇਹ ਸਮਝ ਜਾਣਾ ਚਾਹੀਦਾ ਕਿ ਆਪਾਂ ਨੂੰ ਜਿਹੜਾ ਇਹ ਮਿਸ਼ਰਣ ਜਿਹੜਾ ਨਹੀਂ ਵਰਤਣਾ ਚਾਹੀਦਾ। ਸੋ ਸਭ ਤੋਂ ਸੌਖਾ ਤਰੀਕਾ ਜਿਹੜਾ ਪ੍ਰੈਕਟੀਕਲ ਤਰੀਕਾ ਇਹੀ ਹੈ ਕਿ ਤੁਸੀਂ Jar test ਕਰੋ, ਪ੍ਰਤੀ ਲੀਟਰ ਮਾਤਰਾ ਜਿਹੜੀ ਆ ਉਹ ਕੱਢ ਲਓ, ਕਿਉਂਕਿ ਜਿਹੜਾ ਆਪਾਂ ਆਮ ਛਿੜਕਾਅ ਕਰਦੇ ਹਾਂ ਸੌ ਲੀਟਰ, ਡੇਢ ਸੌ ਲੀਟਰ ਪਾਣੀ ਦੇ ਵਿੱਚ ਕਰਦੇ ਹਾਂ। ਸੋ ਉਸ ਤੋਂ ਜਿਹੜੀ ਹੈ ਇੱਕ ਲੀਟਰ ਦੀ ਮਾਤਰਾ ਆਪਾਂ ਆਸਾਨੀ ਨਾਲ ਕੱਢ ਸਕਦੇ ਹਾਂ। ਜਿਵੇਂ ਕੋਈ ਦਵਾਈ ਜੇਕਰ ਦੋ ਸੌ ਮਿਲੀਲੀਟਰ ਪੈ ਰਹੀ ਹੈ ਤਾਂ ਉੱਥੋਂ ਹਿਸਾਬ ਇਹ ਹੈ ਕਿ ਉਹ ਇੱਕ ਲੀਟਰ ਦੇ ਵਿੱਚ ਤਕਰੀਬਨ ਦੋ ਐਮ ਐਲ ਪੈ ਰਹੀ ਹੈ। ਸੋ ਇਸ ਤਰੀਕੇ ਨਾਲ ਤੁਸੀਂ ਇੱਕ ਲੀਟਰ ਦੇ ਵਿੱਚ ਸਿਫਾਰਿਸ਼ ਮਾਤਰਾ ਜਿਹੜੀ ਆ ਉਹ ਘੋਲ ਕੇ ਜਾਂ ਦੋ ਲੀਟਰ ਦੇ ਵਿੱਚ ਸਿਫਾਰਿਸ਼ ਮਾਤਰਾ ਘੋਲ ਕੇ ਜਿਹੜਾ ਹੈ ਉਹ Jar test ਕਰ ਸਕਦੇ ਹੋ ਅਤੇ ਮਿਕਸ ਕਰਕੇ ਜਿਹੜਾ ਉਹ ਛਿੜਕਾਅ ਕਰਨ ਬਾਰੇ ਜਿਹੜਾ ਫੈਸਲਾ ਤੁਸੀਂ ਆਪਣੇ ਆਪ ਹੀ ਲੈ ਸਕਦੇ ਹੋ ਜੀ। ਧੰਨਵਾਦ।